ਸਤਿ ਸ਼੍ਰੀ ਅਕਾਲ ਜੀ। ਬਰਕਤ ਵੀਡੀਓ ਵਿੱਚ ਜਦੋਂ ਪ੍ਰੀਤ ਪੇਕਿਆਂ ਨਾਲ ਲੜ ਕੇ ਘਰ ਆ ਜਾਂਦੀ ਹੈ ਤਾਂ ਉਹ ਵਿੱਕੀ ਤੇ ਮੰਮੀ ਦੀਆਂ ਸਾਰੀਆਂ ਗੱਲਾਂ ਸੁਣ ਲੈਂਦੀ ਹੈ ਤੇ ਜਦੋਂ ਉਹ ਆਪਣੇ ਆਪ ਨੂੰ ਕਮਰੇ ਵਿੱਚ ਬੰਦ ਕਰ ਲੈਂਦੀ ਹੈ ਤਾਂ ਵਿੱਕੀ ਤੇ ਉਸ ਦੀ ਮਾਂ ਨੂੰ ਤਾਂ ਹੱਥਾਂ ਪੈਰਾਂ ਦੀਆਂ ਪੈ ਜਾਂਦੀਆਂ ਹਨ, ਕਿਉਂਕਿ ਹੁਣ ਪ੍ਰੀਤ ਬਹੁਤ ਪਛਤਾ ਰਹੀ ਹੈ ਕਿ ਇਹ ਕੀ ਕਰ ਲਿਆ ਮੈਂ, ਮੰਮੀ ਦੀਆਂ ਗੱਲਾਂ ਵਿੱਚ ਆ ਕੇ ਭਰਾ ਭਰਜਾਈ ਤੇ ਡੈਡੀ ਨਾਲ ਵੀ ਲੜ ਕੇ ਆ ਗਈ ਹਾਂ। ਜਦੋਂ ਉਹ ਆਪਣੇ ਪੇਕੇ ਫੋਨ ਲਾਉਂਦੀ ਹੈ ਤਾਂ ਆਪਣੇ ਭਰਾ ਨੂੰ ਸਾਰਾ ਕੁਝ ਦੱਸਦੀ ਹੈ ਕਿ ਭਰਾ ਬਹੁਤ ਗੁੱਸੇ ਹੋ ਜਾਂਦਾ ਹੈ ਤੇ ਇਹ ਸਾਰਾ ਕੁਝ ਸੋਨੂੰ ਤੇ ਭੂਆ ਉਹਨਾਂ ਨੂੰ ਵੀ ਪਤਾ ਲੱਗ ਜਾਂਦਾ ਹੈ। ਫਿਰ ਪ੍ਰੀਤ ਕਹਿੰਦੀ ਹੈ ਕਿ ਉਹਨਾਂ ਨੂੰ ਵੀ ਪਤਾ, ਪ੍ਰੀਤ ਕਹਿੰਦੀ ਹੈ ਕਿ ਵੀਰੇ, ਮੈਂ ਨਹੀਂ ਰਹਿਣਾ ਇਸ ਘਰ ਵਿੱਚ ਜਿੱਥੇ ਮੈਨੂੰ ਸੋਨੇ ਦਾ ਅੰਡਾ ਦੇਣ ਵਾਲੀ ਮੁਰਗੀ ਦੱਸਦੇ ਆ ਮੇਰੇ ਸਹੁਰੇ। ਮੈਂ ਤਾਂ ਤੁਹਾਡੇ ਨਾਲ ਲੜ ਕੇ ਬਹੁਤ ਵੱਡੀ ਗਲਤੀ ਕਰ ਲਿੱਤੀ, ਪਰ ਰੱਬ ਜੋ ਕਰਦਾ ਸਹੀ ਕਰਦਾ। ਜੇ ਮੈਂ ਆਪਣੇ ਘਰ ਉਸ ਦਿਨ ਨਾ ਆਉਂਦੀ ਤਾਂ ਮੈਨੂੰ ਮੰਮੀ ਤੇ ਵਿੱਕੀ ਦੀ ਇਹ ਸੱਚਾਈ ਦਾ ਪਤਾ ਨਹੀਂ ਸੀ ਲੱਗਣਾ ਕਦੇ ਵੀ। ਫਿਰ ਪ੍ਰੀਤ ਦਾ ਭਰਾ ਕਹਿੰਦਾ ਹੈ ਕਿ ਤੈਨੂੰ ਇਹਨਾਂ ਤੋਂ ਡਰਨ ਦੀ ਲੋੜ ਨਹੀਂ, ਮੈਂ ਆਉਂਦਾ ਹਾਂ, ਵਿੱਕੀ ਨਾਲ ਗੱਲ ਕਰਦਾ ਹਾਂ। ਮੈਨੂੰ ਵਿੱਕੀ ਤੱਕ ਇਹ ਉਮੀਦ ਨਹੀਂ ਸੀ ਕਿ ਉਹ ਇਸ ਹੱਦ ਤੱਕ ਪਹੁੰਚ ਸਕਦਾ ਹੈ। ਫਿਰ ਕਮਲ ਘਰ ਵਿੱਚ ਗੱਲ ਕਰਦਾ ਹੈ ਤੇ ਪ੍ਰੀਤ ਦਾ ਫੋਨ ਆਇਆ ਹੈ ਕਿ ਪ੍ਰੀਤ ਦੇ ਘਰ ਦੇ ਆਹ ਗੱਲ ਹੋਈ ਹੈ, ਪਰ ਉਸ ਦੀ ਮੰਮੀ ਤਾਂ ਇਸ ਗੱਲ ਨੂੰ ਮੰਨਣ ਲਈ ਤਿਆਰ ਨਹੀਂ ਹੈ ਕਿ ਵਿੱਕੀ ਇਸ ਤਰ੍ਹਾਂ ਵੀ ਕਰ ਸਕਦਾ ਹੈ। ਉਸ ਦੀ ਮੰਮੀ ਨੇ ਤਾਂ ਘਰ ਵਿੱਚ ਕਲੇਸ਼ ਪਾ ਲਿਆ ਹੈ ਕਿ ਤੁਸੀਂ ਮੇਰੀ ਕੁੜੀ ਦਾ ਘਰ ਖਰਾਬ ਕਰ ਦਿੱਤਾ। ਪਰ ਹੁਣ ਕਮਲ ਵਿੱਕੀ ਤੇ ਦਾਜ ਦਾ ਪਰਚਾ ਪਾਵੇਗਾ ਜਾਂ ਨਹੀਂ? ਪ੍ਰੀਤ ਹੁਣ ਉਸ ਘਰ ਵਿੱਚ ਰਹੇਗੀ ਜਾਂ ਨਹੀਂ? ਪ੍ਰੀਤ ਦੀ ਮੰਮੀ ਵਿੱਕੀ ਨੂੰ ਗਲਤ ਮੰਨਣ ਲਈ ਤਿਆਰ ਹੋਵੇਗੀ ਜਾਂ ਨਹੀਂ? ਅੱਗੇ ਜਾਣਕਾਰੀ ਲਈ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ।